ਤੇ ਉਹ ਪਰਿਵਾਰ ਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਅੱਜ?
ਕੱਲ ਜਿਹੜਾ ਪੱਟੀ ਕਤਲ ਹੋਇਆ ਸਰਪੰਚ ਦਾ, ਜਿਹੜਾ ਗੈਂਗਸਟਰਾਂ ਨੇ ਉਹਨੂੰ ਵਿਆਹ ਦੇ ਵਿੱਚ ਦਿਨ ਚਿੱਟੇ ਦਿਨ ਮਾਰਿਆ, ਉਹਨਾਂ ਦੇ ਨਾਲ ਇੱਕ ਉਹਨਾਂ ਦਾ ਸਾਥੀ ਜਿਹੜਾ ਸੀ, ਉਹਨਾਂ ਦਾ ਭਤੀਜਾ ਜਿਹੜਾ ਸੀ, ਉਹ ਫੱਟੜ ਹੋ ਗਿਆ। ਕਿਉਂਕਿ ਉਹਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਫੜਨ ਦੀ ਤੇ ਉਹਦੇ ਵੀ ਉਹਨਾਂ ਨੇ ਗੋਲੀ ਮਾਰੀ। ਉਹਦਾ ਮੈਂ ਪਤਾ ਲੈ ਕੇ ਆਇਆ। ਅਹ ਅਜੇ ਅੰਡਰ ਆਬਜ਼ਰਵੇਸ਼ਨ ਹੈ, ਆਈਸੀਯੂ ਚ ਹੈ, ਪਰਮਾਤਮਾ ਕਰੇ ਉਹ ਸਿਹਤਯਾਬ ਹੋਵੇ, ਪਰ ਬਹੁਤ ਮਾੜੀ ਮੰਦਭਾਗੀ ਘਟਨਾ ਹੋਈ ਹੈ। ਪੰਜਾਬ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਹੈ, ਜਿਹਦਾ ਕਿ ਹਰ ਆਮ ਸਧਾਰਨ ਨਾਗਰਿਕ ਦੇ ਮਨ ਤੇ ਬਹੁਤ ਮਾੜਾ ਪ੍ਰਭਾਵ ਹੈ। ਲੋਕ ਕਾਰੋਬਾਰ ਆਪਣੇ ਪੰਜ, ਛੇ, ਸੱਤ ਵਜੇ ਬੰਦ ਕਰਕੇ ਘਰਾਂ ਨੂੰ ਜਾਣ ਲੱਗ ਗਏ, ਜਿੱਥੇ ਕਿ ਦਸ ਦਸ, ਬਾਰਾਂ ਬਾਰਾਂ ਵਜੇ ਤੱਕ ਰੌਣਕਾਂ ਰਹਿੰਦੀਆਂ ਸੀ ਬਾਜ਼ਾਰਾਂ ਦੇ ਵਿੱਚ। ਔਰ ਇਹ ਜਿਹੜਾ ਕਤਲ ਹੋਇਆ ਹੈ ਸਰਪੰਚ ਦਾ, ਇਹ ਮੈਂ ਦੱਸਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਰਾਜਨੀਤਿਕ ਲੋਕ ਜਿਹੜੀ ਆਪਣੀ ਵਾਹ ਵਾਹ ਖੱਟਣ ਵਾਸਤੇ ਜਿਹੜੇ ਕੰਮ ਕਰਦੇ, ਉਹਦਾ ਵੱਡਾ ਨਤੀਜਾ ਹੈ। ਕਿਉਂਕਿ ਜਿਹੜੇ ਲਾਲਜੀਤ ਭੁੱਲਰ ਨੇ, ਉਹਨਾਂ ਨੇ ਪੰਦਰਾਂ ਵੀਹ ਦਿਨ ਪਹਿਲੇ ਇੱਕ ਪੋਡਕਾਸਟ ਹੋਇਆ ਸੀ happy ਦਾ, ਜਿਹੜਾ ਉੱਤੇ ਇੱਕ ਸ਼ੈਲਰ ਚ ਆਉਂਦਾ ਲੜਕਾ ਆ, ਕਿਉਂਕਿ ਉਹਨੂੰ ਵੀ ਥ੍ਰੈਟ ਸੀ, ਉਹਦੇ ਕੋਲ ਫਿਰੌਤੀ ਮੰਗਦੇ ਸੀ। ਚਲੋ ਉਹਨੇ ਉਹਦਾ ਮੁਕਾਬਲਾ ਕੀਤਾ ਤੇ ਦੋ ਜਿਹੜੇ ਸੀ, ਮੇਰਾ ਖਿਆਲ ਜਿਹੜੇ ਅਹ, ਕੋਈ ਲੁਟੇਰੇ ਟਾਈਪ ਬੰਦੇ ਉਹਨੂੰ ਮਾਰਨ ਆਏ ਸੀ, ਉਹ ਮਾਰੇ ਗਏ। ਪਰ ਉਸ ਤੋਂ ਬਾਅਦ ਉਹਦਾ ਪੋਡਕਾਸਟ ਲਾਲਜੀਤ ਭੁੱਲਰ ਮੰਤਰੀ ਨੇ ਕਰਵਾਇਆ ਕਿ ਤੂੰ ਦੱਸ ਕਿ ਮੈਂ ਮੰਤਰੀ ਕਿੱਡਾ ਤਗੜਾ ਆ, ਮੈਂ ਕਿੰਨੀ ਮਦਦ ਕਰਦਾ ਤੁਹਾਡੀ, ਮੰਤਰੀ ਸਾਡਾ ਬਹੁਤ ਨਿਡਰ ਆ। ਇਹ ਚੀਜ਼ਾਂ ਉਹਦੇ ਤੋਂ ਕਹਾਈਆਂ ਤੇ ਉੱਥੇ ਸਰਪੰਚ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਜਾ ਕੇ ਕਹੋ, ਪਰ ਸਰਪੰਚ ਮੰਨਿਆ ਨਹੀਂ। ਸਰਪੰਚ ਦਾ ਦੇਖੋ, ਅਸੀਂ ਸਰਪੰਚ ਕੋਲ ਜਿਹਨੇ ਸਰਪੰਚੀ ਕੀਤੀ ਉਹਨੂੰ ਪਤਾ ਹੁੰਦਾ, ਇਹ ਚੀਜ਼ਾਂ ਬਹੁਤੀਆਂ ਸ਼ੌ ਆਫ ਕਰਨ ਵਾਲੀਆਂ ਨਹੀਂ ਹੁੰਦੀਆਂ, ਆਪਣੀ ਪ੍ਰੋਟੈਕਸ਼ਨ ਲਈ ਹਰ ਕੋਈ ਕਰਦਾ। ਸੋ ਉਹ ਪੋਡਕਾਸਟ ਜਦੋਂ ਦਾ ਆਇਆ, ਉਦੋਂ ਤੋਂ ਬਾਅਦ ਉਹਨਾਂ ਨੇ, ਕਿਉਂਕਿ ਜਿਹੜੇ ਉਹਨਾਂ ਦਾ ਕੰਮ ਹੈ ਕਿ ਇਹੋ ਜਿਹੇ ਕਤਲ ਕਰਕੇ ਫਿਰੌਤੀਆਂ ਦੀ ਵਸੂਲੀ ਵਧਾਉਣਾ, ਗੋਲੀਆਂ ਚਲਾ ਕੇ ਵਧਾਉਣਾ, ਤੇ ਜਦੋਂ ਇੱਕ ਬੰਦਾ ਜਿਹਨੇ ਕੋ ਫਿਰੌਤੀ ਲੈਣਾ ਉਹਨੇ ਉਹਨਾਂ ਦੇ ਬੰਦੇ ਮਾਰੇ ਹੋਣ ਤੇ ਉਹ ਜਾ ਕੇ ਮੁੜ ਕੇ ਪੋਡਕਾਸਟ ਕਰੇ, ਤੇ ਕੁਦਰਤੀ ਗੱਲ ਹੈ ਉਹਨਾਂ ਨੇ ਫਿਰ ਉਹਨਾਂ ਨੂੰ ਵੀ ਇੱਕ ਹਿਸਾਬ ਨਾਲ ਚੈਲੰਜ ਹੋ ਗਿਆ। ਉਹਨਾਂ ਨੇ ਉਹਦੇ ਰੰਜ ਚ ਆ ਕੇ ਹੁਣ ਇਹ, ਜਿਹਦਾ ਕਿ ਕੋਈ ਰੌਲਾ ਨਹੀਂ ਹੈਗਾ ਇਸ ਬੰਦੇ ਦਾ, ਸਰਪੰਚ ਦਾ ਕੋਈ ਅਹ, ਕਿਸੇ ਦੇ ਨਾਲ ਜਾਂ ਕਿਸੇ ਨਾਲ ਦੂਈ ਦਵੈਜ ਨਹੀਂ ਸੀ। ਠੀਕ ਹੈ, ਬਤੌਰ ਸਰਪੰਚ ਉਹ ਜਿਹੜਾ ਪਿੰਡ ਦਾ ਬੰਦਾ ਹੋਵੇ, ਜਿੱਦਾਂ happy ਨੂੰ ਥ੍ਰੈਟ ਸੀ, ਉਹਦਾ ਹੀ ਮਦਦ ਕਰਦੇ ਸੀ। ਮਦਦ ਇਨ ਸੈਂਸ ਕਿ ਚਲੋ ਪਿੰਡ ਭਾਈਚਾਰਾ ਹੁੰਦਾ ਹੀ ਹੈ, ਕੋਈ ਇਹਦਾ ਕੋਈ ਸਿੱਧੇ ਤੌਰ ਤੇ ਕੋਈ ਰੌਲਾ ਨਹੀਂ।
ਪਰ ਸਰ ਕੀ
ਪਰ ਉਹਨਾਂ ਨੇ ਇੱਕ ਸੌਫਟ ਟਾਰਗੇਟ ਲੱਭਿਆ ਕਿਉਂਕਿ ਉਹਦੇ ਕੋਲ ਗਨਮੈਨ ਹੈਗੇ ਸੀ। ਇਹ ਤੇ ਏਡੇ ਭਲੇ ਮਾਨਸ ਪਰਿਵਾਰ ਹੈ ਕਿ ਚਲੋ ਇੱਕ ਸਰਪੰਚ ਕੋ ਪਿਸਟਲ ਹੈਗਾ ਸੀ, ਉਹਨੇ ਲਾਇਸੈਂਸ, ਬਾਕੀਆਂ ਦੇ ਲਾਇਸੈਂਸ ਵੀ ਨਹੀਂ ਲਿਆ ਕਿਸੇ ਨੇ, ਉਹਨਾਂ ਨੂੰ ਚਿੱਤ ਚੇਤਾ ਵੀ ਨਹੀਂ। ਤੇ ਹੁਣ ਉਹ ਜਿਹੜੇ ਮਤਲਬ ਲੰਡਾ ਹਰੀਕੇ ਜਿਹੜਾ ਗੈਂਗਸਟਰ ਹੈ, ਉਹ ਹੁਣ ਪੋਸਟਾਂ ਪਾ ਰਿਹਾ ਕਿ ਮੈਂ ਤਾਂ ਅਸੀਂ ਮਾਰਨਾ। ਹੁਣ ਹੁਣ ਤਾਂ ਚਲੋ ਬਹਾਨੇ ਬੁਨੇ ਬਣਾ ਰਹੇ, ਬਹਾਨੇ ਵਾਲੀ ਕੋਈ ਗੱਲ ਨਹੀਂ। ਗੱਲ ਸਿੱਧੀ ਜਿਹੀ ਇਹ ਹੈ ਕਿ ਇਹ ਮੰਤਰੀ ਦੀ ਅਹ, ਕਹਿ ਲਓ ਕਿ ਇੱਕ ਕੋਤਾਹੀ ਕਹਿ ਸਕਦੇ ਆ, ਇੱਕ ਆਪਣੇ ਆਪ ਨੂੰ ਵੱਡਾ ਦੱਸਣ ਦੀ ਜਿਹੜੀ ਇੱਕ ਮਨ ਦੇ ਵਿੱਚ ਲਾਲਸਾ ਆ, ਉਹ ਇਹ ਹੈ ਜੀ ਪੋਡਕਾਸਟ ਕਰਾ ਕੇ ਤੇ ਅੱਜ ਇਹ ਵੇਖ ਲਓ, ਇੱਕ ਜੀ ਆ ਉਹ ਤੇ ਟਾਰਗੇਟ ਨਹੀਂ ਹੋਇਆ ਤੇ ਇੱਕ ਸੌਫਟ ਟਾਰਗੇਟ ਉਸੇ ਪਿੰਡ ਦਾ ਹੋ ਗਿਆ।
ਸਰ, ਲੱਗਦਾ ਨਹੀਂ ਕਿ
ਸੋ ਮੈਂ ਕਹਿਣਾ ਚਾਹੁੰਦਾ, ਚਲੋ ਇਹ ਤੇ ਮੈਂ ਤਾਂ ਗੱਲ ਦੱਸੀ ਹੈ ਕਿ ਇਹ ਇਹਦੇ ਤੋਂ ਸਬਕ ਲੈਣਾ ਚਾਹੀਦਾ। ਜਿਹੜੇ ਝੂਠੀਆਂ ਸ਼ੋਹਰਤਾਂ ਨਾ, ਉਹ ਪੋਡਕਾਸਟਾਂ ਨਾਲ ਨਹੀਂ ਮਿਲਦੀਆਂ। ਉਹ ਪਿੰਡ ਜਦੋਂ ਪੰਜਾਬ 'ਚ ਸ਼ਾਂਤੀ ਆਊਗੀ, ਜਦੋਂ ਲੋਕ ਬੇਖੌਫ ਹੋਣਗੇ, ਉਹ ਆਪਣੇ ਆਪ ਹੀ ਲੋਕਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ। ਤੁਹਾਡੇ ਪੋਡਕਾਸਟ ਕਰਾਇਆ ਜਾਂ ਤੁਹਾਡੇ ਤੇ ਇਹੋ ਜਿਹੀ ਹਰਕਤਾਂ ਕੀਤਾ, ਕੁਛ ਨਹੀਂ ਹੋਣਾ। ਹੁਣ
ਸਰ, ਲੱਗਦਾ ਨਾ ਕਿ ਜਿਸ ਤਰ੍ਹਾਂ ਐਸਐਚਓ ਡੀਐਸਪੀ ਨੂੰ ਸਸਪੈਂਡ ਕਰਤਾ ਗਿਆ, ਮੰਤਰੀ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ?
ਉਹ ਸਿਰਫ ਇੱਕ ਖਬਰ ਨੂੰ ਘਟਾਉਣ ਵਾਸਤੇ, ਇਸ ਖਬਰ ਨੂੰ ਘਟਾਉਣ ਵਾਸਤੇ ਇੱਕ ਖਬਰ ਬਣਾਈ ਗਈ ਆ ਕਿ ਉਹਨੂੰ ਹੁਣ ਤੇ ਦੇਖੋ ਫਿਰ ਕਿੰਨੇ ਕੁ ਸਸਪੈਂਡ ਕਰੋਗੇ? ਰੋਜ਼ ਹੀ ਤਕਰੀਬਨ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੋ ਗਈ ਹੈ ਵੀ ਤਕਰੀਬਨ ਅੰਮ੍ਰਿਤਸਰ ਦੇ ਜੋ ਮੈਨੂੰ ਪਤਾ ਹੈ, ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲਾਂ 'ਚ ਐਵਰੇਜ ਵੀਹ ਤੋਂ ਪੱਚੀ ਗਨ ਸ਼ਾਟ ਦੇ ਕੇਸ ਆਉਂਦੇ। ਤੇ ਅੰਮ੍ਰਿਤਸਰ ਦੀ ਗੱਲ ਹੈ ਤੇ ਬਾਕੀਆਂ 'ਚ ਵੀ ਆਉਂਦੇ ਹੋਣਗੇ ਜੋ ਚਮਨਦੀਪ ਹੈ ਜਾਂ ਸਰਕਾਰੀ ਹਸਪਤਾਲ ਹੈ, ਤੇ ਵੀਹ ਪੱਚੀ ਗਨ ਸ਼ਾਟ ਆਉਂਦੇ। ਇਹਨਾਂ 'ਚ ਕੁਝ ਫਿਰੌਤੀਆਂ ਵਾਲੇ ਨੇ, ਕੁਝ ਆਪਸ 'ਚ ਵੀ ਲੜਾਈ ਝਗੜੇ ਨੇ, ਕਿਉਂਕਿ ਲੋਕੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ।
ਅੱਜ ਦੂਜਾ ਦਿਨ
ਜਦੋਂ ਕਾਨੂੰਨ ਤੋਂ ਵਿਸ਼ਵਾਸ ਮੁੱਕ ਜੇ ਜਾਂ ਕਾਨੂੰਨ ਕਮਜ਼ੋਰ ਹੋ ਜੇ ਜਾਂ ਸਰਕਾਰ ਕਮਜ਼ੋਰ ਹੋ ਜੇ, ਤਦ ਆ ਕੇ ਇਹ ਹਾਲਾਤ ਪੈਦਾ ਹੁੰਦੇ।
ਸਿਆਸੀ ਸਟੇ- ਸਟੇਜਾਂ ਦੇ ਉੱਪਰ ਡੀਜੀਪੀ ਸਾਹਿਬ ਦਾ ਜਾਣਾ ਕਿੰਨਾ ਕੁ?
ਇਹ ਇਹੀ ਚੀਜ਼ ਹੈ ਨਾ ਜੀ, ਉਹ ਡੀਜੀਪੀ ਵੀ ਜਿਹੜੇ ਨੇ, ਉਹ ਮੇਰਾ ਮੰਨਣਾ ਕਿ ਉਹਨਾਂ ਦੇ ਵੀ ਜਿਹੜੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਨੂੰ ਕਨਸਟੀਟਿਊਸ਼ਨ ਰਾਈਟ ਮਿਲੇ ਨੇ, ਉਹਨਾਂ ਦੇ ਧੱਜੀਆਂ ਉਡਾ ਰਹੇ ਨੇ। ਉਹ ਹੁਣ ਇਸ ਵੇਲੇ ਇੱਕ ਆਮ ਆਦਮੀ ਪਾਰਟੀ ਦੇ ਤੁਸੀਂ ਕਹਿ ਲਓ ਕਿ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ, ਜਾਂ ਤੇ ਉਹਨਾਂ ਨੂੰ ਦੇਖੋ ਕਾਨੂੰਨ ਦੇ ਮੁਤਾਬਕ ਉੱਥੇ ਚੀਫ ਸੈਕਟਰੀ ਤੇ ਡੀਜੀਪੀ ਨਹੀਂ ਸੀ ਜਾਣਾ ਚਾਹੀਦਾ। ਇਹੋ ਹੀ ਕਾਰਨ ਹੈ ਕਿ ਜਿਹੜਾ ਇੰਡੀਪੈਂਡੈਂਟ ਕਾਰਜ ਪ੍ਰਣਾਲੀ ਆ, ਉਹ ਬਿਲਕੁਲ ਖਤਮ ਹੋ ਗਈ ਆ। ਉਹ ਦਬਾਅ 'ਚ ਵੀ ਆ, ਉਹ ਡਰ 'ਚ ਵੀ ਆ। ਜੇ ਉਹ ਗਏ ਹੋਣਗੇ ਜਾਂ ਦਬਾਅ ਜਾਂ ਡਰ 'ਚ ਗਏ ਹੋਣਗੇ, ਅਦਰਵਾਈਜ਼ ਤੇ ਕਦੀ ਵੀ ਅਜੇ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਕਦੀ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਵੀ ਕੋਈ ਆ ਕੇ ਉੱਥੇ ਡੀਜੀਪੀ ਜਾਂ ਕੋਈ ਚੀਫ ਸੈਕਟਰੀ ਕਿਸੇ ਪੋਲੀਟੀਕਲ ਫੰਕਸ਼ਨ ਤੇ ਬੋਲੇ।
ਇਹ ਮਿਸਲ ਪ੍ਰਕਾਰ।
ਇਹ ਕਹਿੰਦੇ ਸਰਕਾਰੀ ਫੰਕਸ਼ਨ ਹੈ। ਜੇ ਸਰਕਾਰੀ ਫੰਕਸ਼ਨ ਹੈ ਤੇ ਮਾਨਯੋਗ ਕੇਜਰੀਵਾਲ ਸਾਹਿਬ ਤੇ ਮਾਨਯੋਗ ਸਿਸੋਦੀਆ ਜੀ ਉੱਥੇ ਕੀ ਕਰ ਰਹੇ ਸੀ? ਉਹਨਾਂ ਦਾ ਕੀ ਕੰਮ ਸੀ? ਫਿਰ ਤੋਂ ਕੀ ਝਾੜੂ ਦੇ ਝੰਡੇ ਥੱਲੇ ਸਰਕਾਰੀ ਫੰਕਸ਼ਨ ਹੋਣਾ ਸੀ? ਸੋ ਇਸ ਵੇਲੇ ਸੱਤਾ ਦੀ ਲਾਲਸਾ ਦੇ ਵਿੱਚ ਪੰਜਾਬ ਨੂੰ ਡੁੱਬਿਆ ਜਾ ਰਿਹਾ ਤੇ ਦੋਵਾਂ ਹੱਥਾਂ ਨਾਲ ਲੁੱਟਿਆ ਵੀ ਜਾ ਰਿਹਾ ਤੇ ਕੁੱਟਿਆ ਵੀ ਜਾ ਰਿਹਾ, ਔਰ ਇਹ ਇਸ ਵੇਲੇ ਗੈਂਗਲੈਂਡ ਬਣ ਚੁੱਕਾ ਆ। ਔਰ ਖਾਸ ਕਰ ਅੰਮ੍ਰਿਤਸਰ ਜਿਹੜਾ ਮਾਝਾ ਬੈਲਟ ਹੈ, ਇੱਥੇ ਤੇ ਬਹੁਤ ਬੁਰੇ ਹਾਲਤ ਨੇ। ਕੋਈ ਦੂਜਾ ਚੌਥਾ ਘਰ ਸ਼ਾਇਦ ਹੀ ਬਚਿਆ ਹੋਵੇ ਫਿਰੌਤੀ ਦੇਣ ਤੋਂ। ਇਹ ਤੇ ਉਹ ਨੇ ਜਿਹੜੇ ਪਤਾ ਲੱਗ ਜਾਂਦੇ ਆ ਜਾਂ ਜਿਹੜੇ ਨਹੀਂ ਦਿੰਦੇ, ਜਿਹੜੇ ਚੁੱਪ ਚੁੱਪ ਦੇਈ ਜਾਂਦੇ ਨੇ।
ਅੱਜ ਦੂਜਾ ਦਿਨ ਅੱਜ ਦੂਜਾ ਦਿਨ ਹੋ ਚੁੱਕਾ ਜੀ, ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਜੀ ਪੁਲਿਸ ਦੇ ਵੱਲੋਂ।
ਔਜਲਾ ਸਾਹਿਬ, ਆਮ ਪਾਰਟੀ ਦੇ
ਦੇਖੋ ਦੇਖੋ ਉਹ ਤੇ ਚਲੋ ਪੁਲਿਸ ਲੱਗੀ ਹੋਊਗੀ, ਉਹ ਕਰ ਲੇਗੀ, ਪਰ ਮੇਰਾ ਮਕਸਦ ਹੈ ਕਿ ਗ੍ਰਿਫਤਾਰ ਹੋ ਗਈ ਜਾਂ ਮੁਕਾਬਲਾ ਹੋ ਗਿਆ, ਇਹ ਹੱਦ ਹੈ। ਇਹਨਾਂ ਦੇ ਪਿਛਾਂਹ ਤੱਕ ਕਿਉਂ ਨਹੀਂ ਜਾਇਆ ਜਾਂਦਾ ਵੀ ਕਿਹਨੇ ਲਿਆਂਦਾ, ਕਿਹਨੇ ਹੈਂਡਲ ਕੀਤਾ? ਕੋਈ ਜਿੰਨੇ ਵਜੇ ਤੱਕ ਇਹਨਾਂ ਨੇ ਮੁਕਾਬਲੇ ਕੀਤੇ ਜਾਂ ਫੜੇ ਨੇ, ਉਹਦੀ ਬੈਕ ਤੱਕ ਜਾਂਦੀ ਨਹੀਂ। ਇਹਦੀ ਬੈਕਬੋਨ ਕੌਣ ਹੈ? ਬੈਕਬੋਨ ਵੀ ਤੇ ਇੱਥੇ ਹੋਣਗੇ।
ਮੌਜੂਦਾ ਸਰਕਾਰ ਦੇ ਕੌਂਸਲਰ ਟਾਰਗੇਟ ਕੀਤੇ ਜਾ ਰਹੇ ਨੇ, ਅੱਗੇ ਵੀ ਟਾਰਗੇਟ ਹੋਇਆ।
ਦੇਖੋ, ਕਾਰਨ ਇਹ ਹੁੰਦਾ ਕਿ ਕਈ ਵਾਰ ਜਿਹੜੇ ਸਰਕਾਰ ਦੇ ਹੁੰਦੇ, ਕਈ ਜਿਹੜੇ ਜਿਹੜੇ ਗੈ- ਜਿਹੜੇ ਵਿਰੋਧੀ ਧਿਰ ਦੇ ਹੁੰਦੇ, ਉਹ ਕਈ ਵਾਰ ਬਹੁਤ ਜ਼ਿਆਦਾ ਇਹੋ ਜਿਹੀਆਂ ਗੱਲਾਂ 'ਚ ਨਹੀਂ ਆਉਂਦੇ ਤੇ ਸੱਤਾ ਦੇ ਨ- ਮਤਲਬ ਅਹ, ਸਾਥ ਦੇ ਕਰਕੇ ਕਈ ਵਾਰ ਜਿਹੜੇ ਅਹ, ਜਿਹੜੇ ਮੁਖੀ ਹੁੰਦੇ ਨੇ ਪਿੰਡਾਂ ਦੇ, ਜਾਂ ਕੰਮ ਕਰਾਉਣ ਕਰਕੇ ਜਾਂ ਥਾਣੇ ਪਟਾਣਿਆਂ ਦੇ ਵਿੱਚ ਉਹਨਾਂ ਦੀ ਚਹਿਲ ਕਦਮੀ ਜ਼ਿਆਦਾ ਹੁੰਦੀ ਹੈ, ਜਿਹਦੀ ਵਜ੍ਹਾ ਕਰਕੇ ਕਈ ਵਾਰ ਉਹ ਟਾਰਗੇਟ ਤੇ ਜ਼ਿਆਦਾ ਆ ਜਾਂਦੇ ਨੇ।
ਠੀਕ ਹੈ ਜੀ।
ਇੱਕ ਮਿੰਟ ਯਾਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.